ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗ੍ਰੰਥੀ ਸਿੰਘ ਕਿਹੋ ਜਿਹਾ ਹੋਣਾ ਚਾਹੀਦਾ ਹੈ? ਅੱਜ ਆਪਾਂ ਵਿਚਾਰ ਸੁਣਦੇ ਹਾਂ ਭਾਈ ਸਾਹਿਬ ਭਾਈ ਗਿਆਨੀ ਪਿੰਦਰਪਾਲ ਸਿੰਘ ਜੀ, ਜੋ ਕਥਾਵਾਚਕ ਨੇ, ਜਿਹਨੂੰ ਸਾਰੀ ਦੁਨੀਆ ਹੀ ਜਾਣਦੀ ਹੈ। ਤੇ ਉਹਨਾਂ ਦੇ ਵਿਚਾਰ ਸੁਣੋ, ਦਾਸ ਨੂੰ ਬੜੇ ਚੰਗੇ ਲੱਗੇ ਨੇ, ਆਪ ਵੀ ਸੁਣੋ। ਉਹਨਾਂ ਨੇ ਗ੍ਰੰਥੀ ਸਿੰਘ ਦੀ ਗੱਲ ਸੁਣਾਈ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਸੁਣ ਕੇ।
ਥਾਈਲੈਂਡ ਦੇ ਗੁਰਦੁਆਰੇ ਵਰਗਾ ਪ੍ਰਬੰਧ ਮੈਂ ਪੂਰੀ ਦੁਨੀਆ 'ਚ ਕਿਤੇ ਨਹੀਂ ਦੇਖਿਆ, ਥਾਈਲੈਂਡ ਦਾ। ਕਿਉਂ ਜੀ? ਉੱਥੇ ਇੱਕ ਗ੍ਰੰਥੀ ਇੰਨੇ ਲਾਇਕ ਸਨ, 48 ਸਾਲ ਗ੍ਰੰਥੀ ਰਹੇ ਗਿਆਨੀ ਅਰਜਨ ਸਿੰਘ ਜੀ। ਸੁਣਿਆ ਹੋਣਾ ਤੁਹਾਨੂੰ, ਹਾਂ, ਦਰਸ਼ਨ ਕੀਤੇ। ਗਿਆਨੀ ਅਰਜਨ ਸਿੰਘ ਵਰਗਾ ਗ੍ਰੰਥੀ ਹੋਵੇ, ਜਿੱਦਣ ਉਹਨਾਂ ਨੇ ਚਲਾਣਾ ਕੀਤਾ, ਉਹਨਾਂ ਦੇ ਸਸਕਾਰ ਵਾਸਤੇ ਅੱਗ ਰਾਜੇ ਦੇ ਮੰਦਰ ਵਿੱਚੋਂ ਆਈ ਸੀ। ਕਹਿੰਦਾ ਸੀ, ਮੇਰੇ ਦੇਸ਼ ਦਾ ਇੱਕ ਪਵਿੱਤਰ ਆਤਮਾ ਇੱਥੋਂ ਤੁਰੀ। ਉੱਥੋਂ ਦਾ ਨੇਮ ਕੀ ਸੀ ਜੀ? ਉੱਥੇ ਜਦੋਂ ਅਸੀਂ ਕਥਾ ਕਰਨ ਜਾਂਦੇ ਸਾਂ ਨਾ ਜੀ, ਮੈਂ ਦੋ ਕੁ ਵਾਰੀ ਗਿਆ, ਅਸੀਂ ਤਾਂ ਉਦੋਂ ਗਏ ਹਾਂ ਜਦੋਂ ਥੋੜ੍ਹਾ ਜਿਹਾ ਹੋਰ ਪਾਸੇ ਕੰਮ ਉੱਥੇ ਤੁਰ ਪਿਆ। ਉੱਥੇ ਪ੍ਰਚਾਰਕ ਨੂੰ ਕਿਹਾ ਜਾਂਦਾ ਸੀ ਕਿ ਤੁਸੀਂ ਇਸ ਸ਼ਬਦ ਦੇ ਫਰੇਮ ਤੋਂ ਖੱਬੇ ਸੱਜੇ ਨਹੀਂ ਨਿਕਲਣਾ, ਤੁਸੀਂ ਇਸ ਬਾਣੀ ਦੀ ਕਥਾ ਕਰਨੀ। ਮਹੀਨਾ ਮਹੀਨਾ ਕੀਰਤਨੀਏ ਸਿੰਘਾਂ ਨੇ ਆਸਾ ਕੀ ਵਾਰ ਕਰਨੀ ਹੈ। ਫਿਰ ਜੀ ਪ੍ਰਬੰਧ ਕੀ ਸੀ ਕਿ ਕਮਰੇ ਨੇ ਗ੍ਰੰਥੀਆਂ ਦੇ, ਕੀਰਤਨੀਆਂ ਦੇ ਜਿਹੜੇ ਬੁੱਕ ਕੀਤੇ ਆ, ਤੁਸੀਂ ਆਪਣੇ ਕਮਰਾ ਨੰਬਰ ਲਿਖ ਕੇ ਆਪਣੇ ਕੱਪੜੇ ਟੋਕਰੀ 'ਚ ਪਾ ਜਾਣੇ ਨੇ, ਕੰਪਨੀ ਵਾਲੇ ਆਉਣਗੇ, ਧੋ ਕੇ ਤੇ ਪ੍ਰੈਸ ਕਰਕੇ ਤੁਹਾਡੇ ਕਮਰੇ ਅੱਗੇ ਰੱਖ ਜਾਣਗੇ। ਲੰਗਰ ਤੋਂ ਇਲਾਵਾ ਥੱਲੇ ਇੱਕ ਲੰਗਰ ਖਾਨਾ ਹੋਰ ਸੀ ਜੀ ਸਟਾਫ ਵਾਸਤੇ, ਕਿਉਂਕਿ ਉਹਨਾਂ ਵਾਸਤੇ ਲੰਗਰ ਬਕਾਇਦਾ, ਜੇ ਗੁਰਦੁਆਰੇ ਲੰਗਰ ਹੈ ਤੇ ਸਟਾਫ ਉੱਥੋਂ ਛਕੇਗਾ, ਨਹੀਂ ਤੇ 8 ਵਜੇ ਇੱਕ ਥਾਈ ਬੀਬੀ, ਦੋ ਸ਼ਾਇਦ ਪੰਜਾਬਣਾਂ ਸਨ, 8 ਵਜੇ ਉਹਨਾਂ ਦਾ ਨਾਸ਼ਤਾ ਹੈ, 12 ਵਜੇ ਉਹਨਾਂ ਦਾ ਲੰਚ ਹੈ, 6 ਵਜੇ ਉਹਨਾਂ ਨੂੰ ਰਾਤ ਦਾ ਡਿਨਰ ਮਿਲ ਜਾਣਾ ਹੈ। ਮੈਂ ਗਿਆ, ਤੁਸੀਂ ਗਏ ਹੋ, ਜੇ ਪ੍ਰਧਾਨ ਦੇ ਘਰ ਵੀ ਗਏ ਆ ਤੇ ਦਫ਼ਤਰ ਵਿੱਚ ਮੈਨੇਜਰ ਕੋਲ ਨੋਟ ਹੈ, ਭਾਈ ਸਾਹਿਬ ਕਿਹਦੇ ਘਰ ਗਏ ਆ। ਸਿਸਟਮ ਹੈ ਨਾ ਕੋਈ ਜੀ। ਫਿਰ ਪ੍ਰਚਾਰਕ ਜਿਹੜਾ ਆਇਆ ਹੈ, ਉਹਨੇ ਸੰਗਤ ਦੀ ਇੱਕ ਹਫ਼ਤੇ 'ਚ ਦੋ ਕਲਾਸਾਂ ਲਾਣੀਆਂ ਨੇ। ਇੱਕ ਤਾਂ ਪ੍ਰਚਾਰਕ ਨੇ ਸੰਥਿਆ ਕਰਾਣੀ ਇੱਕ ਦਿਨ, ਦੋ ਦਿਨ ਸ਼ਾਇਦ, ਤੇ ਉਸ ਤੋਂ ਇਲਾਵਾ ਪ੍ਰਚਾਰਕ ਨੇ ਇੱਕ ਗੁਰਮਤਿ ਕਲਾਸ ਲਾਣੀ ਹੈ, ਜਿਹੜੇ ਸੰਗਤ ਦੇ ਸਵਾਲ ਹੋਣ, ਪੋਜ਼ਿਟਿਵ, ਨੈਗੇਟਿਵ, ਅੱਜ ਵਾਲੇ ਸਵਾਲ ਨਹੀਂ, ਉਹਨਾਂ ਦਾ ਉੱਤਰ ਦੇਣਾ ਹੈ। ਜੇ ਕਿਸੇ ਘਰ ਤੁਸੀਂ ਲੰਗਰ ਛਕਣ ਗਏ ਹੋ, ਪ੍ਰਬੰਧਕਾਂ ਨੇ ਅਸੂਲ ਇਹ ਬਣਾਇਆ, ਉੱਥੇ ਵਾਜਾ ਤਬਲਾ, ਮੈਂ ਥਾਈਲੈਂਡ 'ਚ ਦੇਖਿਆ ਜੀ, ਕੋਈ ਘਰ ਐਸਾ ਨਹੀਂ ਸੀ ਜਿੱਥੇ ਵਾਜਾ ਤਬਲਾ ਨਹੀਂ, ਕੋਈ ਘਰ ਐਸਾ ਨਹੀਂ ਜਿੱਥੇ ਪ੍ਰਕਾਸ਼ ਨਹੀਂ ਸੀ। ਜੇ ਮੈਂ ਲੰਗਰ ਛਕਣ ਗਿਆ, ਮੇਰੇ ਨਾਲ ਰਾਗੀ ਜਥੇ ਜਾਣਾ ਹੈ, ਰਾਗੀ ਜਥੇ ਨੇ ਸ਼ਬਦ ਪੜ੍ਹਨਾ ਹੈ, ਜਿਹੜਾ ਉਹਨਾਂ ਸ਼ਬਦ ਪੜ੍ਹਨਾ ਹੈ, ਪ੍ਰਚਾਰਕ ਨੇ ਉਹਦੀ 5 ਮਿੰਟ ਕਥਾ ਕਰਨੀ ਹੈ ਤੇ ਘਰਦਿਆਂ ਨੂੰ ਦੱਸ ਕੇ ਆਉਣਾ, ਤੁਸੀਂ ਰੋਟੀ ਸਾਨੂੰ ਕਿਉਂ ਸੱਦਿਆ ਖਵਾਉਣ ਵਾਸਤੇ। ਇਸ ਕਰਕੇ ਸਿੱਖੀ ਲਈ ਪੂਰੇ ਥਾਈਲੈਂਡ ਸਵੇਰੇ ਕੋਈ ਅਖੰਡ ਪਾਠ ਨਹੀਂ ਸੀ ਰਖਾ ਸਕਦਾ। ਹਾਂਜੀ, ਸ਼ਾਮ ਨੂੰ ਭਾਈ ਸਾਹਿਬ ਬੈਠੇ, ਸ਼ਾਮ ਨੂੰ ਹੁੰਦਾ ਸੀ। ਕਿਉਂ? ਕਿਉਂਕਿ ਜੇ ਗੁਰਦੁਆਰੇ ਦੀ ਸੰਗਤ ਘਟ ਗਈ ਤੇ ਗੁਰਦੁਆਰੇ ਦੇ ਅਰਥ ਕੀ ਰਹਿ ਜਾਣੇ? ਸ਼ਾਮ ਨੂੰ ਭੋਗ ਪੈਂਦੇ ਸਨ, ਅੰਮ੍ਰਿਤ ਵੇਲੇ ਸੰਗਤ ਇਕੱਠੀ ਹੁੰਦੀ ਸੀ। 3 ਨੰਬਰ ਹਾਲ ਸੀ ਜੀ ਉੱਥੇ, ਮੈਨੂੰ ਯਾਦ ਹੈ। ਜੇ ਮੰਨ ਲਓ ਕਿਸੇ ਦੀ ਗੁਰਦੁਆਰਾ ਕੱਲਾ ਕੱਲਾ ਲੰਗਰ ਨਹੀਂ, ਗੁਰਦੁਆਰਾ ਤੁਹਾਡੀ ਕਮਿਊਨਿਟੀ ਵਾਸਤੇ ਵੀ ਭਲਾ ਕਰ ਰਿਹਾ, ਕਿਉਂਕਿ ਸ਼ਹਿਰ ਉਹ ਬੜਾ, ਤੁਹਾਨੂੰ ਪਤਾ ਹੈ, ਭੀੜਾ ਜਿਹਾ ਕਿੰਨਾ, ਟ੍ਰੈਫਿਕ ਬੜੀ ਹੈ। ਜਿਸ ਪਰਿਵਾਰ ਵਿੱਚ ਡੈਥ ਹੋ ਗਈ, ਮੈਂ ਚਲੋ ਥੋੜਾ ਵੱਖਰਾ ਚੱਲ ਪਿਆ, ਉਸ ਪਰਿਵਾਰ ਨੇ ਹਫਤੇ 'ਚ ਟਾਈਮ ਲਈ ਲਿਖਦਾ, ਇੰਨੇ ਤੋਂ ਇੰਨੇ ਤੱਕ ਜੀ ਆਉਣਗੇ, ਜਿੰਨਾ ਅਫਸੋਸ ਕਰਨਾ ਆ ਜਾਓ। ਜਦੋਂ ਵਿਆਹ ਸਨ ਤੇ ਲੇਡੀ ਸੰਗੀਤ ਕੀ ਹੋਣਾ ਹੈ? ਦੋਨਾਂ ਧਿਰਾਂ ਨੇ ਗੁਰਦੁਆਰੇ ਆਉਣਾ ਤੇ ਰਲ ਕੇ ਕੀਰਤਨ ਕਰਨਾ ਹੈ। ਉਹਨਾਂ ਦੀ ਚਲੋ ਜਿਹੜੀ ਚੋਣ ਦਾ ਤਰੀਕਾ ਸੀ, ਉਹਦੇ ਬੜੇ ਕਮਾਲ ਦਾ ਸੀ ਜੀ। ਮੈਂ ਇੱਥੋਂ ਨਵਾਂ ਨਵਾਂ ਤਜਰਬਾ ਕਰਕੇ ਗਿਆ ਸੀ, ਉਹ ਲੜਾਈ ਹੋਈ ਸੀ ਇੱਥੇ, ਮੈਂ ਨਾਂ ਨਹੀਂ ਲੈਣਾ। ਤੇ ਮੈਂ ਜਦੋਂ ਗਿਆ ਤੇ ਮੈਨੂੰ ਪ੍ਰਧਾਨ ਕਹਿੰਦਾ, ਪਰਸੋਂ ਸਾਡੀ ਚੋਣ ਹੈ। ਮੈਂ ਮਨ ਸੋਚਿਆ ਵੀ ਪਿੱਛੋਂ ਵੀ ਇਸ ਤਰ੍ਹਾਂ ਆਇਆ ਤੇ ਅੱਗੇ ਵੀ ਕੰਮ ਉਹ ਟੱਕਰ ਜਾਣ। ਉਹ ਬਲੈਕ ਬੋਰਡ ਲਿਆਂਦਾ ਜੀ। ਪਹਿਲੀ ਗੱਲ ਤੇ ਉੱਠੇ ਕੋਈ ਨਹੀਂ, 21 ਬੰਦਿਆਂ ਨੇ ਨਾਂ ਲਿਖੇ, ਮੈਂ ਭੁੱਲ ਨਾ ਜਾਵਾਂ, ਉਹਨਾਂ ਦਾ ਵਿਧਾਨ ਉੱਠ ਕੇ ਦਿੰਦੇ ਨਹੀਂ ਸਨ ਵਿਧਾਨ। ਉਹ 21 ਨੇ, ਇੱਕ ਉੱਠਿਆ, ਦੂਜਾ ਉਹਦੇ ਬਾਰੇ ਦੱਸਦਾ, ਨਸ਼ਾ ਤੇ ਨਹੀਂ ਪੀਂਦਾ, ਇਹ ਸਿੱਖੀ ਨੂੰ ਫਾਲੋ ਕਰਦਾ ਹੈ। 21 ਵਿੱਚੋਂ 11 ਰਹਿ ਗਏ। ਤੇ ਮੈਂ ਜਦੋਂ ਕੱਲ ਪੁੱਛਿਆ ਜੀ ਪ੍ਰਬੰਧਕ ਚੁਣੇਗਾ, ਉਹ ਕਹਿੰਦੇ ਭਾਈ ਸਾਹਿਬ ਉਹ ਤੇ ਰਾਤ ਦੇ ਚੁਣੇ ਗਏ ਆ। ਦੂਜੇ ਕੰਨ ਪਤਾ ਹੀ ਕੋਈ ਨਹੀਂ। ਪ੍ਰਬੰਧਕ ਨੂੰ ਹੁਕਮਨਾਮਾ ਲੈਣਾ ਆਉਂਦਾ ਹੋਵੇ। ਮੰਨ ਲਓ ਮੈਂ ਇੱਕ ਬੇਨਤੀ ਕਰਾਂ, ਗ੍ਰੰਥੀ ਨਹੀਂ ਬਣਨਾ, ਤੁਹਾਨੂੰ ਲੋੜ ਪੈ ਜਾਏ ਵੀ ਇਹ ਫਲਾਣੀ ਸੰਸਥਾ ਦਾ ਨੁਮਾਇੰਦਾ ਆਇਆ ਤੇ ਅਗਲੇ ਕਹਿਣ ਵੀ ਅਰਦਾਸ ਕਰ ਦਿਓਗੇ? ਨਹੀਂ ਪਿਆਰਿਓ, ਆਪਾਂ ਸਿੱਖ ਵੀ ਆ, ਇਕੱਲੇ ਪ੍ਰਬੰਧਕ ਨਹੀਂ। ਅਸੀਂ ਸਿੱਖ ਪਹਿਲਾਂ, ਗ੍ਰੰਥੀ ਬਾਅਦ ਚ। ਅਸੀਂ ਸਿੱਖ ਪਹਿਲਾਂ ਵਾਂ, ਪ੍ਰਬੰਧਕ ਬਾਅਦ ਵਿੱਚ ਆ। ਅਸੀਂ ਸਿੱਖ ਪਹਿਲਾਂ, ਜਥੇਦਾਰ ਬਾਅਦ ਵਿੱਚ ਆ। ਸਭ ਤੋਂ ਪਹਿਲਾਂ ਜਿਹੜਾ ਸਾਡਾ ਸਬਕ ਹੈ, ਉਹ ਸਿੱਖ ਹਾਂ ਆਪਾਂ। ਮੈਂ ਆਪ ਨੂੰ ਬੇਨਤੀ ਕਰਾਂ, ਗੁਰਦੁਆਰੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ। ਦੂਜੀ ਮੈਂ ਬੇਨਤੀ ਕੀਤੀ, ਸੰਗਤ ਜਿੰਨਾ ਜ਼ਿਆਦਾ ਸਟੇਜ ਤੇ ਰੂਹਾਨੀ ਪਰਫਾਰਮੈਂਸ ਹੋਵੇਗੀ, ਉਨੀ ਜ਼ਿਆਦਾ ਬਿਲਡਿੰਗ ਦਾ ਔਰਾ ਚੇਂਜ ਹੋਵੇਗਾ।